ਸਤਿ ਸ਼੍ਰੀ ਅਕਾਲ ਬਾਈ ਜੀ, welcome ਆ ਜੀ ਤੁਹਾਡਾ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਦਿਖਾਵਾਂਗੇ, ਆਪਾਂ ਮਸ਼ੀਨਾਂ ਬਾਈ ਇੱਧਰ ਉੱਧਰ ਕਰਨੀਆਂ ਨੇ ਮੱਕੀ ਵਾਲੀਆਂ, ਨਵਾਂ ਜਿਹੜਾ ਮਾਲ ਆਇਆ ਆਪਣਾ। ਤੇ ਇੱਕ ਮਸ਼ੀਨ ਤਾਂ ਲੈ ਕੇ ਜਾਣੀ ਆ ਬਾਈ ਨਵੇਂ ਸ਼ਹਿਰ ਵਾਲੀ ਡੀਲਰਸ਼ਿਪ ਤੇ, ਜਿਹੜੀ ਆਪਾਂ ਨਵੇਂ ਸ਼ਹਿਰ ਡੀਲਰਸ਼ਿਪ ਖੋਲੀ ਆ ਨਵੀਂ, ਤੇ ਇੱਕ ਮਸ਼ੀਨ ਤਾਂ ਉੱਥੇ ਲੈ ਕੇ ਜਾਣੀ ਆ। ਤੇ ਇੱਕ ਆਪਣਾ ਜਿਹੜਾ ਆਲੂ ਵਾਲਾ ਪਲਾਂਟਰ ਆ ਗ੍ਰੇਮੇ ਕੰਪਨੀ ਵਾਲਾ, ਤੇ ਉਹ ਪਲਾਂਟਰ ਬਾਈ ਆਪਾਂ ਕੂਮ ਕਲਾਂ ਤੋਂ ਚੱਕ ਕੇ ਲੈ ਕੇ ਆਉਣਾ ਵਾ। ਤੇ ਬਾਈ ਹਰਮੀਕ ਉਹਨਾਂ ਦੇ ਘਰੇ ਉਹ ਖੜਾ ਸੀਗਾ ਕੂਮ ਕਲਾਂ, ਉੱਥੋਂ ਪਲਾਂਟਰ ਚੱਕ ਕੇ ਲੈ ਕੇ ਆਉਣਾ ਤੇ ਉਹਦੀ ਆਪਾਂ ਆਪਣੇ ਪਿੰਡ ਡੈਮੋ ਦੇਣੀ ਆ ਜੀ। ਉਹ ਵੀ ਤੁਹਾਨੂੰ ਆਪਾਂ ਡੈਮੋ ਜੇ ਟਾਈਮ ਮਤਲਬ ਲੱਗਿਆ ਤਾਂ ਤੁਹਾਨੂੰ ਚੱਲਦੀ ਦਿਖਾਵਾਂਗੇ ਗ੍ਰੈਮੇ ਪਲਾਂਟਰ ਦੀ। ਤੇ ਫਿਲਹਾਲ ਤਾਂ ਜਿਹੜੀ ਆ ਨਵੀਂ ਮਸ਼ੀਨ ਚੋਂ ਇੱਕ ਮਸ਼ੀਨ ਚੱਕ ਕੇ ਮੂਹਰੇ ਰੱਖੀਏ, ਇਹਦੀ ਪੀਡੀਆਈ ਕਰੀਏ, ਪੀਡੀਆਈ ਕਰਕੇ ਫਿਰ ਇਹ ਲੈ ਕੇ ਜਾਣੀ ਹੈ ਜੀ ਨਵੇਂ ਸ਼ਹਿਰ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਚੈਨਲ ਦੇ ਉੱਤੇ ਬਾਈ ਸਬਸਿਡੀਆਂ ਦੀ ਜਾਣਕਾਰੀ ਆਪਾਂ ਦਿੰਦੇ ਰਹਿੰਦੇ ਆ, ਦਿੰਦੇ ਰਹਾਂਗੇ। ਪਹਿਲੇ ਵਾਲੇ ਚੈਨਲ ਤੇ ਵੀ ਦਿੰਦੇ ਸੀ, ਉਹ ਥੋੜਾ ਜਿਹਾ ਕਾਰਨਾਂ ਕਰਕੇ, ਕੁਝ ਕਾਰਨਾਂ ਕਰਕੇ ਬੰਦ ਹੋ ਗਿਆ, ਇਸ ਕਰਕੇ ਆਪਾਂ ਨਵਾਂ ਚੈਨਲ ਬਣਾਇਆ। ਤੇ ਜਿੰਨੇ ਵੀ ਨਵੇਂ ਵੀਰ ਆਪਣੇ ਵੀਡੀਓ ਦੇਖਦੇ ਨੇ, ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਚੈਨਲ ਤੇ ਆਪਾਂ ਸਬਸਿਡੀਆਂ ਬਾਰੇ ਜਾਣਕਾਰੀ ਦੇਵਾਂਗੇ ਵੀ ਕਦੋਂ ਸਬਸਿਡੀ ਆਉਣੀ ਆ ਤੇ ਕਿਹੜੇ ਉਹ ਲੱਗਦੇ ਨੇ ਨਾਲ। ਕਿਸੇ ਵੀ ਏਰੀਏ 'ਚ, ਕਿਸੇ ਵੀ ਪੰਜਾਬ ਦੇ ਵਿੱਚ, ਰੋਪੜ, ਬਠਿੰਡਾ, ਜਿੱਥੇ ਮਰਜ਼ੀ ਤੁਸੀਂ ਸਾਡੇ ਕੋਲੋਂ ਭਰਵਾ ਸਕਦੇ ਆ। ਅਸੀਂ ਕਈ ਵੀਰਾਂ ਦੀਆਂ ਸਬਸਿਡੀਆਂ ਭਰੀਆਂ ਨੇ। ਇਸ ਕਰਕੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ ਤੇ ਨਵੇਂ ਪੁਰਾਣੇ ਇੰਪਲੀਮੈਂਟਾਂ ਬਾਰੇ ਵੀ ਜਾਣਕਾਰੀ ਦਿਆ ਕਰਾਂਗੇ। Rotavator ਕਿਵੇਂ ਸੌਖਾ ਚੱਲਦਾ, ਲੋਡ ਲੂਡ ਕਿਵੇਂ, ਸਾਰਾ ਕੁਝ ਜਾਣਕਾਰੀ ਦਵਾਂਗੇ ਚੈਨਲ ਨੂੰ। ਲਓ ਬਾਈ ਜੀ, ਪਹੁੰਚ ਗਏ ਆਪਾਂ ਡੀਲਰਸ਼ਿਪ ਤੇ ਜੀ। ਤੇ ਬਾਕੀ ਬੰਦਿਆਂ ਨੇ ਕਰਤਾ ਕੰਮ ਓਕੇ ਪੂਰਾ ਤੇ ਮਸ਼ੀਨਾਂ ਨੂੰ ਲੱਗੇ ਹੋਏ ਆ। ਤੇ ਆਪਣੇ ਕੋਲ ਆਏ ਨੇ ਬਾਈ ਹੋਣੀ, ਤੇ ਬਾਈ ਹੋਣੀ ਆਏ ਨੇ ਕੌਂਕੇ ਕਲਾਂ ਤੋਂ, ਕੌਂਕੇ ਕਲਾਂ ਤੋਂ ਨਹੀਂ, ਕੱਲੇ ਕੌਂਕਿਆਂ ਤੋਂ, ਤੇ ਜ਼ਿਲ੍ਹਾ ਲੁਧਿਆਣਾ। Rotavator ਬਾਈ ਉਹਨਾਂ ਨੂੰ ਆਪਾਂ ਦੇਣ ਲੱਗੇ ਜੀ ਨੌ ਫੁੱਟਾ ਸ਼ਕਤੀਮਾਨ ਕੰਪਨੀ ਦਾ, ਤੇ ਪੂਰਾ ਵਧੀਆ ਓਕੇ ਕਰਨ ਲੱਗੇ ਹੋਏ ਨੇ ਬੰਦੇ। ਤੇ tractor ਲਵਾਈ ਹੋਣੀ ਬਾਈ ਨਵਾਂ ਲਿਆਏ ਨੇ ਬਾਈ ਉਹਨਾਂ, ਸਿਰ ਦੋ ਪਾਰਟੀਆਂ ਹੋ ਗਈਆਂ। ਇੱਕ ਤਾਂ ਨਵਾਂ rotavator ਲੈ ਚਲੇ, ਦੂਜੇ ਨੰਬਰ ਤੇ ਬਾਈ ਉਹਨਾਂ ਨੇ ਬਾਈ tractor ਲਿਆਂਦਾ ਨਵਾਂ ਫਾਰਮ ਟਰੈਕ ਸੱਠ ਟੀ ਟਵੰਟੀ ਜੀ, ਜਿਹੜਾ ਆਪਾਂ ਕਹਿੰਦੇ ਹੁੰਦੇ ਆ ਬਾਈ ਜੀ ਚਾਰ ਸਪੀਡਾਂ ਦੇ ਵਿੱਚ ਆ ਜਾਂਦਾ ਇਹ। ਤੇ ਇੱਧਰ ਜੀ ਇਹਨੂੰ ਬੁੱਲ ਗੇਅਰ ਲੱਗਿਆ ਹੁੰਦਾ, ਦੇਖੋ ਸਾਈਡ ਤੇ, ਇਹਨੂੰ ਬੁੱਲ ਗੇਅਰ ਕਹਿੰਦੇ ਆ। ਯਾਨੀ ਟੀ ਟਵੰਟੀ ਵਾਲੇ ਇਹਨੂੰ ਬੁੱਲ ਗੇਅਰ ਕਹਿ ਦਿੰਦੇ ਆ, ਕੋਈ ਕਿਹੜਾ ਗੇਅਰ ਕਹਿੰਦੇ ਆ ਭਾਈ। ਟੀ ਟਵੰਟੀ ਵਾਲੇ ਜਿਹੜੇ ਫਾਰਮ ਟਰੈਕ ਵਾਲੇ ਆ, ਇਹਨੂੰ ਬੁੱਲ ਗੇਅਰ ਕਹਿੰਦੇ ਆ ਜੀ। ਤੇ ਆ ਇਹਦਾ ਹਾਈ ਲੋ ਆ, ਹਾਈ ਤੇ ਲੋ। ਇਹਨੇ ਦੋ ਹਾਈ, ਇਹਨੇ ਲੋ ਦੇ ਵਿੱਚ ਵੀ ਦੋ ਸਪੀਡਾਂ ਦੇਣੀਆਂ ਤੇ ਹਾਈ 'ਚ ਵੀ ਦੋ ਸਪੀਡਾਂ ਦੇਣੀਆਂ, ਟੋਟਲ ਹੋ ਜਾਂਦੀ ਹੈ ਚਾਰ ਸਪੀਡਾਂ। ਇਹਨਾਂ ਦਾ ਮੇਨ ਗੇਅਰ ਆ ਤੇ ਬਹੁਤ ਜ਼ਿਆਦਾ ਸਲੋ ਚੱਲਦਾ। ਤੇ ਸੁਪਰ ਸੀਡਰ ਨੂੰ ਤਾਂ ਕਰਕੇ ਜਿਹੜਾ tractor ਬਹੁਤ ਜ਼ਿਆਦਾ ਕਾਮਯਾਬ ਆ। ਸਰਵਿਸ ਨੂੰ ਜਿਹੜੀਆਂ ਮਸ਼ੀਨਾਂ ਆਈ ਜਾਂਦੀਆਂ ਨੇ ਉਹਨੂੰ ਲਾਈ ਜਾਂਦੇ ਆ ਪੁਰਾਣੇ।
ਹੈਵੀ ਆ ਮਸ਼ੀਨ ਇਹ, ਇੰਨੀ ਹਲਕੀ ਨਹੀਂ ਹੈਗੀ। ਲਾਇਆ ਲਾਇਆ ਆਉਣਾ ਮੈਂ ਉਧਰ ਦੀ ਲਾਇਆ ਉੱਥੇ। ਤੇ ਬਾਕੀ ਇੱਧਰ ਵੀ ਤਿਆਰ ਕਰਕੇ ਖੜਾਤਾ ਬੰਦਿਆਂ ਨੇ, ਪੂਰੀ ਫਿੱਟ ਕਰਕੇ rotavator ਤਿਆਰ ਬਰ ਤਿਆਰ ਕਰਕੇ ਖੜਾਤਾ ਟਰੈਕਟਰ ਨਾਲ ਜੋੜ ਕੇ। ਬਾਕੀ ਪੀਟੀਓ ਵੀ ਲਾ ਕੇ ਦੇਖ ਲਈ। ਬਾਕੀ ਹੋਰ ਵੀਡੀਓ ਵੀ ਪਾਵਾਂਗੇ ਜਦੋਂ ਨੌ ਫੁੱਟਾ ਫਾਰਮ ਟਰੈਕ ਸੱਠ ਈ ਵੀ ਆਈ ਨਾਲ ਚੱਲੂਗਾ, ਕਿੰਨੇ ਚੱਕਰ ਡਾਊਨ ਮਾਰਦਾ, ਕਿਵੇਂ ਚੱਲਦਾ, ਸਾਰੀ ਵੀਡੀਓ ਤੁਹਾਨੂੰ ਅਗਲੀ ਵੀਡੀਓ ਪਾਵਾਂਗੇ। ਜਦੋਂ ਬਾਈ ਹੁਣੀ ਚਲਾਉਣਗੇ, ਦੱਸਣਗੇ, ਉਦੋਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਚੱਲਦਾ ਇਹ। ਤੇ ਪੂਰੀ ਆਪਾਂ ਸੈਟਿੰਗ ਖੇਤ 'ਚ ਕਰਕੇ ਆਵਾਂਗੇ ਬਾਈ ਉਹਨਾਂ ਦੀ। ਤੇ ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਠੀਕ ਠਾਕ ਜੀ?
ਠੀਕ ਠਾਕ ਜੀ ਵੀਰ ਜੀ।
ਇਹ ਪਹਿਲੀ ਵਾਰ ਲੈ ਕੇ ਚੱਲੇ ਹੋ ਸ਼ਕਤੀਮਾਨ ਦਾ ਜਾਂ ਪਹਿਲਾਂ ਵੀ ਵਰਤਦੇ ਹੋ ਜੀ?
ਨਹੀਂ, ਪਹਿਲਾਂ ਨਹੀਂ ਵਰਤੇ, ਪਹਿਲੀ ਵਾਰ ਲੈ ਕੇ ਚੱਲੇ ਹਾਂ ਤਾਂ।
ਅੱਛਾ ਅੱਛਾ, ਠੀਕ ਆ ਜੀ।
ਹਾਂਜੀ।
ਪਹਿਲਾਂ ਤੁਹਾਨੂੰ ਮੁਬਾਰਕਾਂ ਜੀ, ਪਹਿਲਾਂ ਟਰੈਕਟਰ ਵੀ ਨਵਾਂ ਲੈ ਲਿਆ ਤੇ rotavator ਵੀ ਹੈ ਜੀ।
ਤੁਹਾਨੂੰ ਮੁਬਾਰਕਾਂ ਮਹਾਰਾਜ। ਤੁਹਾਨੂੰ ਮੁਬਾਰਕਾਂ।
ਪਹਿਲਾਂ ਤੁਹਾਡੇ ਕੋਲ ਫਾਰਮ ਟਰੈਕ ਸੀ ਪੰਤਾਲੀ ਹੈ ਨਾ ਜੀ?
ਹਾਂਜੀ, ਪੰਤਾਲੀ ਸੀਗਾ ਪਹਿਲਾਂ ਸਾਡੇ ਕੋਲ।
ਹਾਂ, ਜਦ ਤੁਸੀਂ ਮੈਨੂੰ ਕਹਿੰਦੇ ਜੀ ਵੀ ਸੱਤ ਅੱਠ ਫੁੱਟਾ ਲੈਣ ਨੂੰ ਫਿਰਦੇ ਜੀ ਨਾ, ਸੱਤ ਫੁੱਟਾ।
ਅੱਠ ਫੁੱਟ ਉਦੋਂ ਸੱਤ ਫੁੱਟਾ ਲੈਣ ਨੂੰ ਫਿਰਦੇ ਸੀਗੇ।
ਹਾਂ ਜੀ, ਸੱਤ ਫੁੱਟਾ, ਠੀਕ ਹੈ ਜੀ।
ਹਾਂਜੀ ਸਰ।
ਤੇ ਹੁਣ ਇਹ ਤਾਂ ਨੌ ਫੁੱਟਾ ਆਰਾਮ ਨਾਲ ਖਿੱਚਦਾ ਜੀ।
ਹਾਂਜੀ, ਇੱਕ ਚੀਜ਼ ਦਾ ਨੌ ਫੁੱਟਾ ਦਾ।
ਹਾਂ ਜੀ ਹਾਂ, ਉਹ ਵੀ ਤਿਆਰ। ਲਓ ਬਾਈ ਜੀ, ਜੋ ਆ ਜੀ ਪੰਜ ਸੌ ਪਝੱਤਰ ਜੂਵੋ ਆ ਜੀ। ਤੇ rotavator ਆਪਣਾ ਹੈਗਾ ਜੀ ਸ਼ਕਤੀਮਾਨ ਦਾ ਅੱਠ ਫੁੱਟਾ ਜੀ। ਫੁੱਲ ਛੱਡਿਆ ਹੋਇਆ ਵਾ ਜੀ ਐਨ ਪੂਰਾ। ਦੋਏ ਲਿਫਟਾਂ ਥੱਲੇ ਆ ਜੀ, ਆ ਦੇਖੋ ਦੋਨੇ ਲੀਵਰ ਥੱਲੇ ਆ ਜਮਾਂ ਹੀ, ਆ ਵੀ ਥੱਲੇ ਆ ਜੀ ਐਨ ਪੂਰਾ। ਆ ਦੇਖੋ ਦੋਵੇਂ ਨੇ ਬਸ ਥੱਲੇ ਕਰਤੇ। ਮਿੱਟੀ ਦੇਖੋ ਕਿੰਨੀ ਇਕੱਠੀ ਕਰੀ ਆ ਮੂਹਰੇ। ਅੱਠ ਫੁੱਟਾ rotavator ਆ ਜੀ ਸ਼ਕਤੀਮਾਨ ਦਾ ਜੀ। ਤੇ ਆਹ ਦੇਖੋ ਛੱਡਣ ਲੱਗੇ ਆ ਜੀ, ਮੀਡੀਅਮ ਪਾਇਆ ਹੋਇਆ, ਮੀਡੀਅਮ ਦਾ ਲਾਉਣ ਲੱਗੇ ਆ ਜੀ, ਦੂਜਾ ਦੂਜਾ ਮੀਡੀਅਮ ਦਾ ਲਾਉਣ ਲੱਗੇ ਆ ਜੀ। ਤੇ ਆਹ ਛੱਡਣ ਲੱਗੇ ਹੁਣ ਦੇਖੋ ਜੀ ਪੰਦਰਾਂ ਸੌ ਤੋਂ ਪੰਦਰਾਂ ਸੌ ਤੋਂ ਘੱਟੇ ਇਹਨੂੰ ਪੰਦਰਾਂ ਸੌ ਕਰ ਲੈਂਦੇ ਆ। ਲਓ ਜੀ ਹੁਣ ਪੰਦਰਾਂ ਸੌ ਤੇ ਆ ਜੀ। ਤੇ ਲਓ ਜੀ ਆਹ ਛੱਡਤਾ ਜੀ ਕਲੱਚ। ਤੇ rotavator ਆ ਦੇਖੋ ਪੂਰਾ ਲੱਗ ਰਿਹਾ ਵਾ ਜੀ, ਥੋੜੀ ਜਿਹੀ ਹਲਾਈ ਘੱਟ ਆ ਜੀ, ਪੰਦਰਾਂ ਸੌ ਥੋੜਾ ਘੱਟੇ ਲੋਟ ਆਉਂਦਾ ਜੀ। ਲਓ ਜੀ ਆਪਾਂ ਛੱਡ ਦਿੰਨੇ ਆ ਉਰੇ। ਦੂਜਾ ਮੀਡੀਅਮ ਆ ਜੀ। ਤੇ rotavator ਦੇਖੋ ਜੀ, ਅੱਠ ਫੁੱਟਾ rotavator ਆ ਜੀ, ਬੜੇ ਆਰਾਮ ਨਾਲ ਚੱਲ ਰਿਹਾ ਜੀ। ਲਓ ਜੀ ਘੁੰਮਦੇ ਘੁੰਮਾਉਂਦੇ ਆਪਾਂ ਪਹੁੰਚ ਗਏ ਡੀਲਰਸ਼ਿਪ ਤੇ। ਤੇ ਆਪਣੇ ਕੋਲ ਆ ਗਿਆ ਬਾਈ ਨਵੀਆਂ ਹੋਰ ਮਸ਼ੀਨਾਂ, ਯਾਨੀ ਕਿ ਨਵਾਂ ਮਾਲ। ਤੇ ਆਹ ਦੇਖੋ ਸਾਰੀਆਂ ਪਿੱਛੇ ਟਾਇਰ ਵਾਲੀਆਂ ਆਉਣ ਲੱਗ ਗਈਆਂ, ਲਿਆਂਦੀਆਂ ਆਪਾਂ ਇੱਕ ਦੋ ਤਿੰਨ ਚਾਰ, ਚਾਰ ਮਸ਼ੀਨਾਂ ਆ ਚੁੱਕੀਆਂ ਨੇ। ਤੇ ਹੈਗੀਆਂ ਨੇ ਪਿੱਛੇ ਟਾਇਰ ਵਾਲੀਆਂ। ਪਿੱਛੇ ਟਾਇਰ ਵਾਲੀਆਂ ਤੁਹਾਨੂੰ ਮੈਂ ਦੱਸ ਦਿੰਦਾ ਬਾਈ ਜੀ, ਮੱਕੀ ਬੀਜਣ ਵਾਲੇ ਪਲਾਂਟਰ ਆ ਦੇਖੋ ਜਿਹੜੇ ਆਪਣੇ ਦੋਏ ਮਾਡਲਾਂ ਚ ਆਉਂਦੀਆਂ। ਜਿਹੜਾ ਆਹ ਮਾਡਲ ਖੜਾ ਇਹਦੇ ਫਰੰਟ ਤੇ ਟਾਇਰ ਆ ਮੂਹਰਲੇ ਪਾਸੇ, ਆਹ ਵਾਲਾ ਟਾਇਰ ਮੂਹਰਲੇ ਪਾਸੇ ਜਿਹੜਾ ਬੀਜ ਬੂਜ ਚੱਲਦਾ, ਤੇ ਆਹ ਮਸ਼ੀਨਾਂ ਦੇ ਮੂਹਰੇ ਟਾਇਰ ਨਹੀਂ ਹੋਊਗਾ। ਦੇਖੋ ਇਹਨਾਂ ਦੇ ਬਾਈ ਪਿੱਛੇ ਟਾਇਰ ਆ, ਜਿੰਨੀਆਂ ਵੀ ਨਵੀਆਂ ਮਸ਼ੀਨਾਂ ਆਈਆਂ ਨੇ। ਆਹ ਦੇਖੋ ਜੀ, ਆਹ ਬੈਕ ਸਾਈਡ ਟਾਇਰ ਹੈ ਇਹਨਾਂ ਦੇ ਸਾਰੀਆਂ ਦੇ ਜੀ ਪਿੱਛੇ। ਨਾਲੇ ਕਈ ਮਸ਼ੀਨਾਂ ਦਾ ਇਹ ਟਾਇਰ ਜਿਹੜਾ ਪਿੱਛੇ ਵੀ ਟਾਇਰ ਹੁੰਦਾ ਉਹ ਨਾਲ ਫਿਕਸ ਹੁੰਦਾ, ਵੀ ਜਿੱਥੋਂ ਉੱਚੀ ਨੀਵੀਂ ਜਗ੍ਹਾ ਆ ਜਾਵੇ ਟਾਇਰ ਉੱਤੇ ਚੱਕ ਹੋ ਜਾਂਦਾ, ਦਾਣਾ ਮਿਸਿੰਗ ਹੋ ਜਾਂਦਾ, ਆਪਣਾ ਫਿਕਸ ਨਹੀਂ ਹੈਗਾ ਜੀ। ਤੇ ਉਹ ਸੈਂਟਰ ਦੇ ਵਿੱਚ ਦੇਖੋ ਸਪਰਿੰਗ ਲੱਗਿਆ ਹੋਇਆ ਤੇ ਉੱਤੇ ਥੱਲੇ ਹੋਊਗਾ। ਦੇਖੋ ਚੱਕ ਲਓ ਇਹਨੂੰ ਜਿਵੇਂ ਮਰਜ਼ੀ ਰੱਖ ਲਓ, ਇਹ ਟਾਇਰ ਉੱਤੇ ਥੱਲੇ ਹੋਊਗਾ, ਫਲੈਕਸੀਬਲ ਟਾਇਰ ਆ ਜੀ ਇਹ। ਉਹ ਸਪਰਿੰਗ ਲੱਗਿਆ ਹੋਇਆ, ਤਾੜ ਉਹਦੀ ਪੂਰੀ ਆਈ ਥੱਲੇ ਨੂੰ। ਯਾਨੀ ਇਹਦਾ ਕਾਰਨ ਇਹ ਆ ਵੀ ਇਹ ਯਾਨੀ ਕਿ ਜਿਹੜਾ ਬੀਜ ਆ ਉਹ ਮਿਸ ਨਹੀਂ ਕਰੂਗਾ। ਹੋਰ ਬਾਈ ਸੁਮਿਤ ਬਾਈ ਕੀ ਹਾਲ ਆ?
ਠੀਕ ਆ ਵੀਰੇ, ਤੁਸੀਂ ਦੱਸੋ?
ਤੂੰ ਬਾਈ ਆ ਪਰਨਾ ਲਪੇਟਿਆ, ਸੱਟ ਸੁੱਟ ਵੱਜ ਗਈ?
ਹਾਂ ਵੀਰੇ, ਸੱਟ ਲੱਗੀ ਆ ਸਿਰ ਤੇ ਯਾਰ।
ਸਿਰ 'ਚ ਲੱਗੀ ਆ?
ਹੂੰ।
ਮੈਂ ਵੀ ਜੱਜਮੈਂਟ ਲਾ ਲਈ ਸੀ, ਮੈਂ ਕਿਹਾ ਨਹੀਂ ਇਹ ਲਪੇਟਦਾ ਨਹੀਂ ਸਿਰ ਤੇ, ਇਹਦਾ ਮੂੰਹ ਤੇ ਹੀ ਲਪੇਟਿਆ ਹੁੰਦਾ ਇਹਦੇ। ਕਿਵੇਂ ਲੱਗ ਗਈ?
ਬਸ ਮੋਟਰਸਾਈਕਲ ਤੋਂ ਗਿਰ ਗਿਆ।
ਅੱਛਾ ਅੱਛਾ ਠੀਕ ਆ। ਕਿੰਨੀਆਂ ਪੰਜੇ ਆਈਆਂ ਕਿ ਚਾਰ ਆਈਆਂ?
ਪੰਜ ਪੀਸ ਆਇਆ ਵੀਰੇ ਅੱਜ।
ਹਾਂ ਮੂਹਰੇ ਤਾਂ ਚਾਰੇ ਪਏ ਆ।
ਇੱਕ ਪੀਸ ਉਹ ਸਾਹਮਣੇ ਖੜਾ ਦੁਕਾਨ ਤੇ, ਦਫ਼ਤਰ ਦੇ ਮੂਹਰੇ ਲਾਇਆ ਹੋਇਆ।
ਅੱਛਾ ਉਹ ਮੂਹਰੇ ਦਫ਼ਤਰ ਦੇ ਮੂਹਰੇ ਲਾਤਾ ਇੱਕ ਨਵਾਂ ਪੀਸ ਹੈ।
ਹਾਂ।
ਸਾਰੇ ਪਿੱਛੇ ਟਾਇਰਾਂ ਵਾਲੇ ਹੀ ਆਏ ਨੇ,
ਹਾਂਜੀ ਹਾਂਜੀ, ਸਾਰੇ ਮਗਰਲੇ ਟਾਇਰਾਂ ਵਾਲੇ।
ਮਗਰਲੇ ਟਾਇਰਾਂ ਵਾਲੀ ਆ। ਜਿਹੜੇ ਦੋ ਪੀਸ ਦੂਏ ਮੰਗਵਾਏ ਆ ਉਹ ਫਰੰਟ ਵਾਲੇ ਆ ਹਨਾ। ਤੇ ਆ ਇਹਦੇ ਸਟੈਂਡ ਮੂਹਰੇ ਲੱਗ ਗਿਆ ਖੜਾਉਣ ਨੂੰ ਹਨਾ। ਇਹ ਵੀ ਸਟੈਂਡ ਵਧੀਆ ਦੇਤੇ ਸਾਈਡ ਤੇ ਖੜਾਉਣ ਨੂੰ। ਬਾਕੀ ਆ ਪਿੰਨਾਂ ਸਾਰੀਆਂ ਗਰੀਸ ਗਰੂਸ ਵਾਲੀਆਂ ਪਿੰਨਾਂ ਆਉਣ ਲੱਗ ਗਈਆਂ ਜੀ। ਨਹੀਂ ਇੱਥੋਂ ਹੈ ਜਾਮ ਹੋ ਜਾਂਦੀ ਸੀਗੀਆਂ ਜੀ ਪਿੰਨਾਂ, ਦੇਖੋ ਹੁਣ ਇਹਨੂੰ ਗਰੀਸ ਪਿੰਨ ਲਾਤੀ, ਹੁਣ ਜਾਮ ਨਹੀਂ ਹੋਣਗੇ। ਇੱਕ ਬਾਈ ਜਿਹੜੀਆਂ ਆਦਰ ਮਸ਼ੀਨਾਂ ਉਹਨਾਂ ਨਾਲੋਂ ਕੀ ਫਰਕ ਹੈ ਇਹਨਾਂ ਦਾ? ਵੀ ਆ ਚਾਰ ਸਿਆੜਾਂ ਚ ਦਾਣੇ ਵਿਕਦੇ ਆ, ਵਿੱਚ ਬੀਜ ਹੁੰਦੇ ਆ, ਇੱਕ ਦੋ ਤਿੰਨ ਚਾਰ। ਜਦੋਂ ਨਾ ਮਤਲਬ ਆਲੇ ਦੁਆਲੇ ਉੱਚਾ ਆ ਗਿਆ, ਗੱਭੇ ਵਾਲੇ ਸਾਈਡ ਨੀਵੇਂ ਚ ਆ ਗਈ, ਉਹ ਚੱਕ ਕੇ ਹੀ ਲੰਘ ਜਾਣੇ ਗਾ ਸਾਨੂੰ, ਬੀਜ ਨਹੀਂ ਹੋਣੇ। ਪਰ ਇਹ ਚ ਉਹ ਨਹੀਂ ਹੈਗਾ, ਇਹ ਸਾਰੀਆਂ ਅਲੱਗ-ਅਲੱਗ ਉਹ ਨੇ ਜੀ, ਉੱਚੀਆਂ ਨੀਵੀਆਂ ਹੁੰਦੀਆਂ ਨੇ। ਐ ਆ ਵੀ ਉੱਚੀ ਨੀਵੀਂ ਹੋ ਜਾਂਦੀ, ਆ ਵੀ ਉੱਚੀ ਨੀਵੀਂ, ਇਹਨਾਂ ਨੇ ਫਲੈਕਸੀਬਲ ਨੇ ਸਾਰੀਆਂ। ਇਹ ਵੀ ਆ ਦੇਖੋ ਚੱਕ ਚੱਕ ਕੇ ਦੇਖੋ ਜੀ, ਸਾਰੀਆਂ ਫਲੈਕਸੀਬਲ ਨੇ। ਮਤਲਬ ਇਹ ਐਂ ਚੱਲਦੀਆਂ ਨੇ ਜਿਵੇਂ ਉਂਗਲਾਂ ਚੱਲਦੀਆਂ ਨੇ, ਚਾਹੇ ਉੱਚਾ ਜਾਵੇ ਨੀਵਾਂ ਆ ਜਾਵੇ, ਇਹਨੇ ਐਂ ਐਂ ਹੋਈ ਜਾਣਾ। ਤੇ ਸਾਰੇ ਪਾਸੇ ਦਾਣੇ ਬੀਜ ਹੋਣਗੇ ਬੈੱਡ ਤੇ। ਬਾਕੀ ਫਾਲੇ ਇਹਨੂੰ ਵੀ ਅਸੀਂ ਆਪ ਦੇ ਲਵਾ ਕੇ, ਆਪ ਦੇ ਚਾਹੇ ਕਿਸੇ ਨੇ ਸ਼ਾਹਕੋਟ ਤੋਂ ਲਵਾਉਣੇ ਆ ਉਹ ਵੀ ਲਵਾ ਸਕਦੇ ਆ, ਯਾਨੀ ਅਸੀਂ ਆਪਣੇ ਵੱਲੋਂ ਵੀ ਲਵਾ ਕੇ ਦੇ ਦਿੰਦੇ ਆ ਜੀ ਫਾਲੇ। ਐਨ ਸ਼ਾਹਕੋਟ ਵਾਲੇ ਜਿਹੜੇ ਫਾਲੇ ਆ ਉੱਦਾਂ ਦੀ ਬਣਨਗੇ, ਪੂਰੇ ਵਧੀਆ ਚੱਲਣਗੇ, ਅਸੀਂ ਉਹ ਵੀ ਫਾਲੇ ਜਿਹੜੇ ਉਹ ਲਵਾ ਕੇ ਦੇ ਦਈਦੇ ਆ ਜੀ। ਤੇ ਹੁਣ ਆਪਾਂ ਮਿਲਦੇ ਆ ਬਾਈ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟੌਪਿਕ ਤੇ। ਤੇ ਸਾਰੇ ਵੀਰਾਂ ਨੂੰ ਬਾਈ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣੇ ਛੋਟੇ ਵੀਰ ਦਾ ਸਾਥ ਜ਼ਰੂਰ ਦਿਓ। ਤੇ ਇੱਕ ਹੋਰ ਚੀਜ਼ ਤੁਹਾਨੂੰ ਦਿਖਾ ਦਿੰਦੇ ਆ ਬਾਈ, ਆਪਣੇ ਕੋਲ ਮਸ਼ੀਨਾਂ ਖੜੀਆਂ ਬਿਲਕੁਲ ਸਾਫ਼ ਆ, ਦੇਖੋ ਬਕਾਊ ਨੇ ਜੀ ਇਹ ਮਸ਼ੀਨਾਂ।
ਮੱਕੀ ਬੀਜਣ ਵਾਲਾ ਪਲਾਂਟਰ ਵਿਕਾਊ ਆ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਕਿਸੇ ਨੂੰ ਵੀ ਚਾਹੀਦਾ ਹੋਇਆ, ਦੋ ਹਜ਼ਾਰ ਵੀਹ ਇੱਕੀ ਮਾਡਲ ਆ ਮੱਕੀ ਬੀਜਣ ਵਾਲਾ ਪਲਾਂਟਰ, ਕਿਸੇ ਨੂੰ ਵੀ ਚਾਹੀਦਾ ਹੋਇਆ ਦੱਸ ਦਿਓ, ਵਿਕਾਊ ਆ ਜੀ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਛੋਟੇ ਵੀਰ ਦਾ ਸਾਥ ਜਰੂਰ ਦਿਓ ਜੀ। ਸਾਰੇ ਵੀਰਾਂ ਨੂੰ ਫਿਰ ਤੋਂ ਦੁਬਾਰਾ ਪਿਆਰ।